ਬਈ ਟਰਾਲੀਆਂ ਲੈ ਕੇ ਆਏ ਹਾਂ, ਇੱਕ ਬਾਰਾਂ ਸਾਢੇ ਛੇ, ਦੋ ਗਿਆਰਾਂ ਸਾਢੇ ਛੇ ਨੇ। ਟਰਾਲੀਆਂ ਦੀ ਕੰਡੀਸ਼ਨ ਤੁਸੀਂ ਆ ਦੇਖ ਸਕਦੇ ਹੋ, ਬਾਰਾਂ ਸਾਢੇ ਛੇ ਹੈ ਬਾਈ। ਪੰਜ ਐਮ ਐਮ ਦਾ ਫਰਸ਼ ਹੈ, ਅੱਠ ਇੰਚੀ ਚਾਸੀ ਹੈ, ਐਮ ਸੀ ਦੀ ਚਾਸੀ ਹੈ ਵੀਰੇ, ਬਿੱਡ ਤੇ ਸਟੀਲੀ ਜਾਲੀ ਹੈ। ਪ੍ਰੋਪਰ ਤੁਸੀਂ ਆਪ ਗੌਰ ਨਾਲ ਦੇਖ ਸਕਦੇ ਹੋ। ਰੇਟ ਹੈਗਾ ਵੀਰੇ ਇੱਕ ਲੱਖ ਛੱਤੀ ਹਜ਼ਾਰ ਰੁਪਈਆ। ਬਾਕੀ ਮੌਕੇ 'ਤੇ ਹੋ ਜਾਂਦਾ ਵੀਰੇ, ਥੋੜ੍ਹਾ ਮੋਟਾ ਹੋ ਜਾਂਦਾ ਥੱਲੇ ਰੇਟ। ਕੰਡੀਸ਼ਨ ਤੁਸੀਂ ਫੋਟੋਆਂ 'ਚ ਬਹੁਤ ਦੇਖ ਲਓ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ, ਸਾਫ ਸੁਥਰੀ, ਜਮੀ ਬਿਲਕੁਲ ਸਾਫ ਟਰਾਲੀ ਹੈ, ਵਧੀਆ ਟਾਇਰ ਨੇ, ਚਾਰੋਂ ਤਰਫ ਦਾ ਜਾਲੀ ਲੱਗੀ ਹੋਈ ਹੈ ਚਾਰੇ। ਗਿਆਰਾਂ ਸਾਢੇ ਛੇ ਹੈ ਵੀਰੇ, ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੋਟਾ ਫਰਸ਼ ਲੱਗਿਆ ਹੋਇਆ ਬਾਈ, ਦੋ ਫੜ ਡਾਲਾ ਹੈ, ਪਿੱਛੇ ਚਾਰੋਂ ਔਰ ਜਾਲੀ ਲੱਗੀ ਹੋਈ ਹੈ ਸਟੀਲੀ, ਤਿੰਨ ਫੁੱਟ ਦਾ ਵਿੱਡਾ ਹੈ ਬਾਈ। ਬਹੁਤ ਸੋਹਣੀ ਕੰਡੀਸ਼ਨ ਹੈ, ਐਮ ਸੀ ਦੀ ਚਾਸੀ 'ਚ ਹੈ, ਅੱਠ ਇੰਚੀ ਚਾਸੀ ਹੈ, ਬਹੁਤ ਸੋਹਣੀ ਕੰਡੀਸ਼ਨ 'ਚ ਸਾਫ ਸੁਥਰੀ ਐਨ ਵੀਰੇ। ਬਾਕੀ ਤੁਸੀਂ ਵੀਡੀਓ 'ਚ ਦੇਖ ਲਿਆ ਕਰੋ, ਵੀਡੀਓ 'ਚ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ। ਬਾਕੀ ਤੁਸੀਂ ਵੀਰੇ ਆਪ ਵੀ ਆ ਕੇ ਵੀ ਦੇਖ ਲਓ, ਵਧੀਆ ਕੰਡੀਸ਼ਨ, ਬਹੁਤ ਸੋਹਣੀ ਕੰਡੀਸ਼ਨ 'ਚ ਆ। ਆ ਗਿਆਰਾਂ ਸਾਢੇ ਛੇ ਪੁਰਾਣੀ ਲੈ ਕੇ ਆਇਆ ਬਾਈ, ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਜਾਲੀ ਲੱਗੀ ਹੋਈ ਹੈ, ਸਿੰਗਲ ਟਾਇਰਾਂ 'ਚ ਹੈ, ਚਾਰ ਇੰਚੀ ਹਿੱਸਾ ਹੈ ਵੀਰੇ, ਡਬਲ ਟਾਇਰਾ ਹਿੱਸਾ ਹੈ, ਪੁਰਾਣੀ ਬਣੀ ਹੋਈ ਹੈ, ਵੀਹ ਮਾਡਲ, ਟੋਪੀ ਸਮੇਤ ਕੰਪਲੀਟ ਹੈ। ਰੇਟ ਇੱਕ ਪੰਦਰਾਂ ਵੀਰੇ, ਦੇਣ ਲੈਣ ਵਾਲਾ ਰੇਟ ਹੈ ਇਹਦਾ। ਬਾਕੀ ਜਿਹੜੇ ਮੇਰੇ ਵੀਰ ਭਾਈ ਨੂੰ ਚਾਹੀਦਾ ਜ਼ਰੂਰ ਕੰਟੈਕਟ ਕਰ ਸਕਦੇ ਹੋ, ਕੰਟੈਕਟ ਨੰਬਰ ਹੁੰਦਾ ਵੀਰੇ ਦਿੱਤਾ ਹੋਇਆ, ਬਾਕੀ ਮੈਂ ਬੋਲ ਵੀ ਦਿੰਦਾ, ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਣਾਹਠ, ਨੰਬਰ ਜ਼ਰੂਰ ਨੋਟ ਕਰ ਲਿਓ, ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਣਾਹਠ। ਟਰਾਲੀ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ।